ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਜੋ ਪੁਰਾਤਨ ਸ਼ਸਤਰ ਜੋ ਗੁਰੂ ਸਾਹਿਬਾਨ ਵੇਲੇ ਦੇ ਸਿੰਘਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਵਰਤਣੇ ਕੀਤੇ। ਸੋ ਇਹ ਜੋ ਪ੍ਰਦਰਸ਼ਨੀ ਸਜਾਈ ਗਈ ਹੈ, ਪਾਵਨ ਪਵਿੱਤਰ ਸਥਾਨ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਨਗਰ ਆਲੋਅਰਖ, ਯਾਦਗਾਰ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥ ਫੁੱਲ ਇਸ ਪਾਵਨ ਪਵਿੱਤਰ ਸਥਾਨ ਤੇ ਆਏ ਹਨ। ਧੰਨ ਧੰਨ ਬਾਬਾ ਟੋਡਰਮੱਲ ਜੀਆਂ ਨੇ ਫਤਿਹਗੜ੍ਹ ਸਾਹਿਬ ਸੰਸਕਾਰ ਕਰਨ ਉਪਰੰਤ ਜੋ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀਆਂ ਦੇ ਫੁੱਲ ਇੱਕ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਜੀਆਂ ਨੂੰ ਨਗਰ ਆਲੋਅਰਖ ਭੇਜਿਆ। ਸੋ ਇੱਥੇ ਗੁਰੂ ਘਰ ਬਣਿਆ ਹੈ। ਸੋ ਇਸੇ ਸਥਾਨ ਤੇ ਇਹ ਪ੍ਰਦਰਸ਼ਨੀ ਜੋ ਪੁਰਾਤਨ ਜੰਗਾਂ ਯੁੱਧਾਂ ਵੇਲੇ ਸਿੰਘਾਂ ਨੇ ਹਥਿਆਰ ਵਰਤੇ, ਸ਼ਸਤਰ ਵਰਤੇ ਹਨ ਤੇ ਪੁਰਾਤਨ ਪੋਥੀਆਂ ਅਤੇ ਪੁਰਾਤਨ ਸਿੱਕੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਇਹ ਜੋ ਪ੍ਰਦਰਸ਼ਨੀ ਹੈ ਨਗਰ ਆਲੋਅਰਖ ਵਿਖੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਤੇ ਅਤੇ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਸਥਾਨ ਤੇ ਇਹ ਜੋ ਅੱਜ ਪ੍ਰਬੰਧਕ ਕਮੇਟੀ ਨੇ, ਨਗਰ ਦੀ ਸੰਗਤ ਨੇ ਉਪਰਾਲਾ ਕੀਤਾ ਹੈ, ਜੋ ਪੁਰਾਤਨ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾ ਰਹੇ ਹਨ ਜੀ। ਪੁਰਾਤਨ ਬੂਰਦਾਨੀ, ਅਤੇ ਜੰਗਾਂ ਯੁੱਧਾਂ ਵਿੱਚ ਵਰਤੇ ਜਾਣ ਵਾਲੇ ਤੀਰ ਅਤੇ ਭੱਥਾ, ਸੋ ਪੁਰਾਤਨ ਪੋਥੀਆਂ ਜਿਨ੍ਹਾਂ ਦੇ ਆਪ ਦਰਸ਼ਨ ਕਰ ਰਹੇ ਹੋ। ਬੇਨਤੀ ਆ ਸੰਗਤਾਂ ਨੂੰ ਭਾਈ, ਅੱਗੇ ਤੋਂ ਅੱਗੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਕਿਰਪਾਲਤਾ ਕਰੋ ਭਾਈ। ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ ਜੋ ਸੰਗਤਾਂ ਦਰਸ਼ਨ ਕਰ ਸਕਦੀਆਂ ਨੇ ਇਸ ਵੀਡੀਓ ਦੇ ਜ਼ਰੀਏ। ਪੁਰਾਤਨ ਸਿੱਕੇ ਜੋ ਖਾਲਸਾ ਰਾਜ ਵੇਲੇ ਦੇ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਜੋ ਆਪ ਦਰਸ਼ਨ ਕਰ ਰਹੇ ਹੋ।
ਕਾਲਸ਼ਾਹੀ ਸਿੱਕੇ, ਪੁਰਾਤਨ ਸ਼ਮਸ਼ੀਰ, ਕਾਤੀ ਅਤੇ ਜਿਸ ਦੇ ਉੱਪਰ ਦਸਮ ਗ੍ਰੰਥ ਦੀ ਬਾਣੀ ਦੇ ਸ਼ਬਦ ਲਿਖੇ ਹੋਏ ਹਨ। ਪੁਰਾਤਨ ਗੁਰਜ ਅਤੇ ਪੁਰਾਤਨ ਖੈਬਰ ਅਤੇ ਤੇਗਾ ਸਾਹਿਬ। ਇਹ ਪ੍ਰਦਰਸ਼ਨੀ ਨਗਰ ਆਲੋਅਰਖ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਉਹ ਅੱਜ ਲੱਗੀ ਹੈ ਭਾਈ। ਆਪ ਸਭ ਸੰਗਤਾਂ ਦਰਸ਼ਨ ਕਰ ਸਕਦੇ ਹੋ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।